ਬਹੁਤ ਦੁਨੀਆ ਪਰੇਸ਼ਾਨ ਹੈ ਗੋਡੇ ਦਾ ਆਪਰੇਸ਼ਨ ਕਰਾ ਕੇ ਵੀ। ਉਹ ਕਿਉਂ ਪਰੇਸ਼ਾਨ ਹੈ? ਅੱਜ ਤੁਹਾਨੂੰ ਬਾਡੀ ਦੇ ਅੰਦਰਲਾ ਵਿਗਿਆਨਕ ਤੱਥ ਦੱਸਦਾ ਵੀ ਇਹ ਹੈ ਗੋਡਾ। ਆ ਪੈ ਗਿਆ ਨਾ ਲੋਹੇ ਦਾ ਗੋਡਾ, ਆ ਵਿਚਾਲੇ ਦੇ ਰਬੜ ਆ ਗਈ, ਉਹਦੇ ਨੀਚੇ ਫੇਰ ਲੋਹਾ। ਦੇਖੋ, ਲੋਹੇ ਦਾ ਗੋਡਾ ਪੈ ਗਿਆ ਨਾ। ਹੁਣ ਕਿੱਥੇ ਲੋਹੇ ਦਾ ਗੋਡਾ, ਕਿੱਥੇ ਆ ਓਰੀਜਨਲ ਗੋਡਾ। ਦੇਖੋ, ਸਾਡੀ ਬਾਡੀ ਲਈ ਇਹ ਵੀ ਇੱਕ ਟਰਾਂਸਪਲਾਂਟ ਹੀ ਹੈ। ਇਹ ਟਰਾਂਸਪਲਾਂਟ ਹੈ ਇੱਕ ਸਾਡੀ ਬਾਡੀ ਲਈ। ਇਹਨੂੰ ਟਰਾਂਸਪਲਾਂਟ ਨੂੰ ਸਰੀਰ ਝੱਲੂਗਾ ਜਾਂ ਨਹੀਂ ਝੱਲੂਗਾ, ਇਹ ਪੱਕਾ ਨਹੀਂ ਪਤਾ। ਨਾਰਮਲ ਜਿਹੜਾ ਗੋਡਾ ਹੈ, ਆਹ ਹੁੰਦਾ ਨਾਰਮਲ ਗੋਡਾ, ਇਹਨੂੰ ਬਚਾ ਕੇ ਰੱਖੋ। ਜਿਹੜਾ ਦੇਖੋ ਤੁਸੀਂ ਆ ਰੈੱਡ ਰੈੱਡ ਮਾਸ ਹੈ, ਰੈੱਡ ਮਾਸ ਕੰਮ ਕਰਦਾ ਕਿੱਥੇ? ਉਹਦੀ ਜਗ੍ਹਾ ਲੋਹੇ ਨੇ, ਰਬੜ ਨੇ ਕੰਮ ਕਰਨਾ। ਤੁਸੀਂ ਆਮ ਦੇਖਿਆ ਉਹ ਵੱਡੀ ਉਮਰ 'ਚ ਜਦੋਂ ਗੋਡਾ ਪਵਾ ਲੈਂਦੇ ਨੇ ਨਾ, ਉਹ ਥੋੜੇ ਜਿਹੇ ਟਾਈਮ ਬਾਅਦ ਕੋਈ ਨਾ ਕੋਈ ਹੋਰ ਬਿਪਤਾ ਪੈ ਜਾਂਦੀ ਆ, ਉਹ ਵੀ ਵੱਡੀ। ਇਹ ਮੈਂ ਆਮ ਦੇਖੇ ਨੇ, ਇੱਕ ਨਹੀਂ, ਦਰਜਨਾਂ ਨਹੀਂ, ਸੈਂਕੜੇ ਪੇਸ਼ੈਂਟ ਕਿ ਉਧਰੋਂ ਗੋਡਾ ਪਵਾ ਕੇ ਆਏ ਨੇ, ਉਧਰੋਂ ਲੀਵਰ ਦੀ ਪ੍ਰੋਬਲਮ ਆ ਗਈ, ਉਧਰੋਂ ਗੋਡਾ ਪਵਾ ਕੇ ਆਏ ਨੇ, ਉਧਰੋਂ ਹਾਰਟ ਦੀ ਪ੍ਰੋਬਲਮ ਆ ਗਈ। ਸੋ ਧਿਆਨ ਰੱਖਣਾ ਪੂਰਾ, ਕੋਸ਼ਿਸ਼ ਕਰਨਾ ਵੀ ਗੋਡੇ ਅਸੀਂ ਪਹਿਲਾਂ ਹੀ ਆਪਣੇ ਸਹੀ ਸਲਾਮਤ ਰੱਖੀਏ। ਬਾਕੀ ਤੁਹਾਡੀ ਮਰਜ਼ੀ ਹੈ, ਜਿਹਨੇ ਪਵਾਉਣੇ ਨੇ ਪਵਾਓ। ਸਾਡਾ ਤਾਂ ਕਹਿਣਾ ਫਰਜ਼ ਹੈ ਵੀ ਲੋਹੇ ਨੂੰ ਕਈ ਵਾਰੀ ਸਰੀਰ ਐਕਸੈਪਟ ਨਹੀਂ ਕਰਦਾ।